ਤੇ ਮਾਨਯੋਗ ਡੀਜੀ ਪੰਜਾਬ ਕੇ ਦਿਸ਼ਾ ਨਿਰਦੇਸ਼ਾਂ ਹੇਠ ਲਗਾਤਾਰ ਪੰਜਾਬ ਪੁਲਿਸ ਅ, ਦੋ ਮੇਜਰ ਕੈਂਪੇਨਸ ਦੇ ਉੱਪਰ ਕੰਮ ਕਰ ਰਹੀ ਹੈ, ਜਿਹਦੇ ਵਿੱਚ ਸਾਡੇ ਮੁੱਖ ਤੌਰ 'ਤੇ ਇੱਕ ਯੁੱਧ ਨਸ਼ਾ ਵਿਰੁੱਧ ਤੇ ਦੂਜਾ ਗੈਂਗਸਟਰਾਂ ਦੇ ਵਾਰ ਲਗਾਤਾਰ ਜਾਰੀ ਹੈ। ਇਸ ਕੜੀ ਦੇ ਵਿੱਚ ਹੀ ਪੰਦਰਾਂ ਫੈਬਰੂਰੀ ਨੂੰ ਅ, ਬਰਨਾਲਾ ਬਾਈਪਾਸ ਰੋਡ ਦੇ ਨੇੜੇ ਜੋ ਸਲਿੱਪ ਰੋਡ ਹੈ, ਉੱਥੇ ਪੰਜਾਬ ਅ, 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 ਪੁਲਿਸ ਵੱਲੋਂ ਇੱਕ ਨਾਕਾਬੰਦੀ ਕੀਤੀ ਗਈ ਸੀਗੀ, ਜਿੱਥੇ ਅ, ਨਾਕਾ ਤੇ ਪੈਟਰੋਲਿੰਗ ਲਗਾਤਾਰ ਚੱਲ ਰਹੀ ਥੀ। ਉੱਥੇ ਇੱਕ ਸ਼ੱਕੀ ਵਿਅਕਤੀ ਦਿਸਦਾ ਹੈਗਾ, ਜਿਹਨੂੰ ਰੋਕ ਕੇ ਜਦੋਂ ਉਹਦੀ ਸਰਚ ਕੀਤੀ ਗਈ ਅ, ਤਾਂ ਉਹਦੇ ਕੋਲੋਂ ਡੇਢ ਕਿਲੋ ਹੈਰੋਇਨ ਰਿਕਵਰ ਹੋਈ ਤੇ ਮੌਕੇ ਤੇ ਸੀਨੀਅਰ ਆਫੀਸਰਸ ਵੀ ਪਹੁੰਚੇ ਤੇ ਕਾਨੂੰਨ ਅਨੁ- ਅਨੁਸਾਰ ਕਾਰਵਾਈ ਕੀਤੀ ਗਈ, ਕੇਸ ਨੂੰ ਦਰਜ ਕੀਤਾ ਗਿਆ ਤੇ ਜੋ ਸ਼ੱਕੀ ਵਿਅਕਤੀ ਸੀਗਾ ਉਹਦੀ ਅਰੈਸਟ ਪਾਈ ਗਈ। ਤਾਂ ਉਹਦੀ ਪਹਿਚਾਣ ਅ, ਇੱਕ ਰਾਜਾ ਸਨ of Inderjit Singh, ਜੋ ਕਿ ਹਾਲ ਕੀ ਘੜੀ ਹਰਦੇਵ ਅ, ਨਗਰ ਦੇ ਵਿੱਚ ਰਹਿੰਦਾ ਹੈਗਾ, ਮੂਲਤः ਆ ਬਿਹਾਰ ਅ, ਦਾ ਰਹਿਣ ਵਾਲਾ ਹੈਗਾ ਔਰ ਇੱਥੇ ਬਠਿੰਡਾ ਵਿਖੇ ਪ- ਬੀਤੇ ਦਸ ਤੋਂ ਪੰਦਰਾਂ ਸਾਲਾਂ ਤੋਂ ਰਹਿ ਰਿਹਾ ਹੈਗਾ। ਤੇ ਇਹਦੀ ਅ, ਜੋ ਸਰਸਰੀ ਪੁੱਛਗਿੱਛ ਕੀਤੀ ਗਈ, ਉਹਦੇ ਨਾਲ ਪਤਾ ਲੱਗਿਆ ਕਿ ਆ ਇੱਕ ਰਾਕੇਸ਼ ਕੁਮਾਰ ਉਰਫ ਕਾਕੂ ਨਾਂ ਦਾ ਵਿਅਕਤੀ ਹੈਗਾ, ਜੋ ਬਠਿੰਡੇ ਦਾ ਹੀ ਹੈਗਾ ਬਟ ਹਾਲ ਕੀ ਘੜੀ ਅ, ਫਿਰੋਜ਼ਪੁਰ ਜੇਲ੍ਹ ਦੇ ਵਿੱਚ ਅ, ਬੰਦ ਹੈਗਾ। ਉਹਦੇ ਕਹਿਣ ਤੋਂ ਕੰਮ ਕਰਦਾ ਹੈ। ਤਾਂ ਜੋ ਹੈਰੋਇਨ ਹੈਗੀ ਉਹ ਵੀ ਅ, ਆ ਰਾਕੇਸ਼ ਕੁਮਾਰ ਉਰਫ ਕਾਕੂ ਦੀ ਹੀ ਹੈਗੀ। ਉਹਨੇ ਕਾਲ ਕਰਕੇ ਅ, ਇਹਨੂੰ ਇਤਲਾ ਦਿੱਤੀ ਸੀਗੀ ਤੇ ਕੋਈ ਹੋਰ ਵਿਅਕਤੀ ਇਹਨੂੰ ਇੱਥੇ ਆ ਕੇ ਆ ਹੈਰੋਇਨ ਨੂੰ ਸਪਲਾਈ ਕਰਕੇ ਗਿਆ ਹੈ। ਹੁਣ ਇਹਦੀ ਪੁੱਛਗਿੱਛ ਵੀ ਜਾਰੀ ਹੈਗੀ ਤੇ ਅੱਗੇ ਜੋ ਕੇਸ ਹੈਗਾ ਇਹਨੂੰ ਦਰਜ ਕਰਕੇ ਇਹਦੀ ਫਾਰਵਰਡ ਤੇ ਬੈਕਵਰਡ ਲਿੰਕੇਜਸ ਜੋ ਪੂਰੀ ਡਰੱਗ ਟ੍ਰੇਲ ਦੀ ਹੈਗੀ ਕਿ ਕਿ ਕੌਣ ਇਹਨੂੰ ਦੇ ਕੇ ਗਿਆ ਹੈ ਅ, ਤੇ ਕਿਹਨੂੰ ਕਿਹਨੂੰ ਇਹਨੇ ਅੱਗੇ ਵੇਚਣੀ ਸੀਗੀ, ਉਹ ਸਾਰੀ ਜਾਰੀ ਹੈਗੀ। ਤੇ ਇਹਦੇ ਕਹਿਣ ਮੁਤਾਬਿਕ ਇਹ ਅ, ਦੋ ਤਿੰਨ ਵਾਰ ਹੋਰ ਇੱਦਾਂ ਦਾ ਸਪਲਾਈ ਅੱਗੇ ਅ, ਕਿ ਅ, ਇਹਨੂੰ ਅ, ਮਿਲੀ ਵੀ ਹੈ ਸਪਲਾਈ ਤੇ ਅੱਗੇ ਇਹਨੇ ਸਪਲਾਈ ਨੂੰ ਅੱਗੇ ਫਾਰਵਰਡ ਵੀ ਕੀਤਾ ਹੈਗਾ। ਡਿਲੀਵਰੀ ਹੋਈ ਨਹੀਂ ਹੈ, ਪੁਲਿਸ ਨੇ ਫੜ ਲਈ ਹੈਗੀ ਤੇ ਅ, ਜੋ ਜੇਲ੍ਹ ਵਾਲਾ ਕੰਟੈਕਟ ਹੈਗਾ ਉਹਦੀ ਅ, ਉਹਨੂੰ ਵੀ ਹੁਣ ਪੁਲਿਸ ਕਾਨੂੰਨ ਅਨੁਸਾਰ ਇਨਵੈਸਟੀਗੇਸ਼ਨ ਦੇ ਵਿੱਚ ਲੈ ਕੇ ਵੀ ਆਏਗੀ ਤੇ ਅੱਗੇ ਕੇਸ ਦੇ ਵਿੱਚ ਫਾਰਵਰਡ ਤੇ ਬੈਕਵਰਡ ਲਿੰਕੇਜਸ ਦੇ ਉੱਪਰ ਕੰਮ ਜਾਰੀ ਹੈਗਾ।
ਕਪੂਰਥਲਾ ਜੇਲ੍ਹ ਦਾ ਵੀ ਇਹਦੇ ਚ ਸਾਹਮਣੇ ਆਇਆ ਪ੍ਰਿੰਸ ਨਾਂ ਦਾ?
ਫਿਰੋਜ਼ਪੁਰ, ਫਿਰੋਜ਼ਪੁਰ, I said Firozpur, Firozpur.
ਨਹੀਂ, Firozpur ਤਾਂ ਹੈ ਹੀ ਹੈ, Kapurthala ਵੀ ਕੋਈ ਅਟੈਚ ਹੈ?
Firozpur jail, Firozpur jail ਦੇ ਵਿੱਚ ਜੋ ਪਰਸਨ ਬੰਦ ਹੈਗਾ, ਉਹਦੇ ਕਹਿਣ 'ਤੇ ਸਪਲਾਈ ਕਰਦਾ ਸੀਗਾ ਤੇ ਅੱਗੇ ਉਹਨੂੰ ਵੀ ਤਫਤੀਸ਼ ਦੇ ਵਿੱਚ ਜੁਆਇਨ ਵੀ ਕਰਾਇਆ ਜਾਏਗਾ ਤੇ ਅੱਗੇ ਪੂਰਾ ਕਾ ਪੂਰਾ ਜੋ ਡਰੱਗ ਟ੍ਰੇਲ ਹੈਗਾ ਉਹਨੂੰ ਇਸਟੈਬਲਿਸ਼ ਕੀਤਾ ਜਾਏਗਾ।
ਲੱਗਦਾ ਇਸ ਗੱਲ ਤੋਂ ਕਲੀਅਰ ਹੋ ਗਿਆ ਕਿ ਜੇਲ੍ਹਾਂ 'ਚ ਫੋਨ ਹਜੇ ਵੀ ਚੱਲਦੇ ਨੇ।
ਕੁਛ ਕੁਛ ਅ, ਹੈਗਾ ਤੇ ਉਹ ਵੀ ਤਫਤੀਸ਼ ਦਾ ਪਾਰਟ ਹੈਗਾ, ਤੋਂ ਇਹਨੂੰ ਲੈ ਕੇ ਆਏਂਗੇ ਤੇ ਕਿਵੇਂ ਇਹਦੇ, ਅ, ਜੋ ਅਕਿਊਜ਼ਡ ਹੈਗਾ ਉਹ ਉੱਥੇ ਤੱਕ ਫੋਨ ਪਹੁੰਚਿਆ ਹੈਗਾ ਤੇ ਕਿਵੇਂ ਫੋਨ ਦੀ ਅੱਗੇ ਵਰਤੋਂ ਜਾਰੀ ਹੈਗੀ, ਉਹਦੇ ਉੱਪਰ ਵੀ ਐਕਸ਼ਨ ਕੀਤਾ ਜਾਏਗਾ।
ਮੈਮ, ਲੱਗਦਾ ਤਾਂ ਇਹ ਨਹੀਂ ਲੱਗ ਰਿਹਾ ਵੀ ਜੇਲ੍ਹਾਂ ਦੇ ਵਿੱਚ ਬੈਠੇ।